ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਡਿਫਰੈਂਟ ਤਰ੍ਹਾਂ ਦੇ ਸੂਟਸ ਨੇ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਪਹਿਲਾਂ ਕਰਾਂਗੇ ਜੀ, ਇਹ ਮਸਲੀਨ ਕਾਟਨ ਦੇ ਸੂਟਸ ਰਹਿਣਗੇ। ਗਰਮੀਆਂ ਦੇ ਵਿੱਚ ਬਹੁਤ ਹੀ ਵਧੀਆ ਆਰਾਮਦਾਇਕ ਸਟੱਫ ਹੈ। ਬੇਸ ਇਹਨਾਂ ਦਾ ਸਾਰਿਆਂ ਦਾ ਸੇਮ ਰਹਿਣਾ, ਬਸ ਉੱਪਰਲੀ ਪ੍ਰਿੰਟਿੰਗ ਦਾ ਜਿਹੜਾ ਡਿਫਰੈਂਸ ਆਉਂਦਾ ਜਾਣਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਰਹਿਣਾ ਤੁਹਾਡੀ ਸ਼ਰਟ ਦਾ ਕੱਪੜਾ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਪ੍ਰਿੰਟ ਰਹੇਗਾ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਤੇ ਬਹੁਤ ਹੀ ਆਰਾਮਦਾਇਕ ਕੱਪੜਾ ਹੈ। ਬਾਟਮ ਹੈਗੀ ਜਿਹੜੀ ਤੁਹਾਡੀ ਇਸ ਤਰ੍ਹਾਂ ਦੇ ਨਾਲ ਰਹੇਗੀ, ਇਹ ਬਾਟਮ ਆਏਗੀ। ਦੁਪੱਟਾ ਜੀ ਚਿਨੌਨ ਸ਼ਿਫੋਨ ਦਾ ਰਹੇਗਾ। ਇਹ ਆਪਾਂ ਉਹਨਾਂ ਕਸਟਮਰਸ ਦੀ ਡਿਮਾਂਡ ਤੇ ਲੈ ਕੇ ਆਂਦਾ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਕਾਟਨ ਦੇ ਦੁਪੱਟੇ ਵਾਲੇ ਸੂਟ ਨਹੀਂ ਵੇਅਰ ਕਰਦੇ, ਤਾਂ ਇਹ ਚਿਨੌਨ ਸ਼ਿਫੋਨ ਦਾ ਲਾਈਟ weight ਦੁਪੱਟਾ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਇਹਨਾਂ ਦਾ ਕਲਰ ਪਹਿਲਾਂ ਵਾਲੇ ਦਾ ਤੇ ਇਸ ਸੂਟ ਦਾ ਸੇਮ ਆ, ਬਸ ਇਸ ਦੇ ਵਿੱਚ ਜਿਹੜੇ ਆਹ ਵਾਲੇ ਫਲਾਵਰਸ ਆ ਨਾ, ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਹਾਈਲਾਈਟ ਕੀਤੇ ਗਏ ਆ, ਨੇੜੇ ਤੋਂ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਜਿਹੜੀ ਤੁਹਾਡੀ ਬਾਟਮ ਹੈ ਜੀ, ਉਹ ਇਸ ਤਰ੍ਹਾਂ ਦੇ ਨਾਲ ਸੈਲਫ ਵਾਲੀ ਬਾਟਮ ਰਹੇਗੀ। ਇਹ ਤੁਹਾਡੀ ਬਾਟਮ ਦਾ ਸਟੱਫ ਆਏਗਾ। ਇਹ ਸ਼ਰਟ ਹੈ ਤੇ ਇਸ ਦੇ ਨਾਲ ਇਹ ਵਾਲਾ ਦੁਪੱਟਾ ਹੈ। ਬਿਲਕੁਲ ਲਾਈਟ weight ਦੁਪੱਟੇ ਨੇ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ। ਇਸ ਦੇ ਵਿੱਚ ਵੀ ਫਲਾਵਰਸ ਇਸ ਤਰ੍ਹਾਂ ਦੇ ਨਾਲ ਹਾਈਲਾਈਟ ਹੈ। ਜਿਹੜਾ ਪੀਕੌਕ ਸ਼ੇਡ ਹੈ ਨਾ, ਇਸ ਸੂਟ ਨੂੰ ਬਹੁਤ ਸੋਹਣਾ ਬਣਾਉਂਦਾ। ਇਸ ਤਰ੍ਹਾਂ ਦੇ ਨਾਲ ਆ ਜਿਹੜੀ ਸ਼ਰਟ ਦੀ ਪ੍ਰਿੰਟਿੰਗ ਹੈ ਤੇ ਇਹ ਵਾਲਾ ਆ ਜਾਣਾ ਬਾਟਮ ਦਾ ਸਟੱਫ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਤੇ ਇਹ ਆਏਗਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਪਿਓਰ ਸ਼ਿਫੋਨ ਦੇ ਜਿਹੜੇ ਨੇ ਦੁਪੱਟੇ ਲੱਗੇ ਹੋਏ ਇਹਨਾਂ ਸੂਟਸ ਦੇ ਨਾਲ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਇਸ ਦੀ ਪ੍ਰਿੰਟਿੰਗ ਹੈ। ਇਸ ਦੇ ਵੀ ਫਲਾਵਰਸ ਨੇ ਜਿਹੜੇ ਉਹ ਹਾਈਲਾਈਟ ਕੀਤੇ ਹੋਏ ਨੇ। ਠੀਕ ਹੈ, ਜਿਹੜਾ ਵੀ ਇਹਨਾਂ ਦੇ ਵਿੱਚੋਂ ਨਾ ਕਲਰ ਕੰਬੀਨੇਸ਼ਨ ਤੁਹਾਨੂੰ ਪ੍ਰਿੰਟਿੰਗ ਪਸੰਦ ਆਉਂਦੀ ਹੈ, ਤੁਸੀਂ ਉਹੀ ਆਪਣੇ ਲਈ ਪਰਚੇਜ਼ ਕਰ ਸਕਦੇ ਹੋ। ਤੇ ਇਹ ਵਾਲਾ ਰਹਿਣਾ ਜੀ ਬਾਟਮ ਦਾ ਸਟੱਫ ਇਸ ਤਰ੍ਹਾਂ ਦੇ ਨਾਲ। ਬਹੁਤ ਹੀ ਪਿਆਰਾ ਬਾਟਮ ਦਾ ਸਟੱਫ ਹੈ। ਇਹ ਆਏਗਾ ਜੀ ਇਸ ਦੇ ਨਾਲ ਦੁਪੱਟਾ, ਇਸ ਤਰ੍ਹਾਂ ਦੇ ਨਾਲ ਇਹ ਦੁਪੱਟਾ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਵਾਲੇ ਰਹਿਣੇ ਆ ਜੀ ਜਾਰਜੈਟ ਦੇ ਪ੍ਰਿੰਟਸ। ਬਹੁਤ ਸੋਹਣੇ ਪ੍ਰਿੰਟਸ ਆ। ਬਾਟਮ ਤੇ ਤੁਸੀਂ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਸ਼ਰਟ ਤੇ ਪੈਚ ਵਰਕ ਕਰਵਾ ਸਕਦੇ ਹੋ, ਵਿਦਆਊਟ ਐਮਬ੍ਰੋਇਡਰੀ ਵੀ ਲੈ ਸਕਦੇ ਹੋ ਆਪਣੇ ਤੋਂ, ਵਿਦਆਊਟ ਸਟਿਚਿੰਗ ਵੀ ਪਰਚੇਜ਼ ਕਰ ਸਕਦੇ ਹੋ, ਵਿਦ ਸਟਿਚਿੰਗ we purchase ਕਰ ਸਕਦੇ ਹੋ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਇਸ ਦਾ ਪ੍ਰਿੰਟ ਬਣਿਆ ਹੋਇਆ। ਜਾਰਜੈਟ ਦੀ ਹੀ ਪਲੇਨ ਕਲਰ ਦੀ ਰਹੇਗੀ ਬਾਟਮ ਤੇ ਨਾਲ ਜਾਰਜੈਟ ਦਾ ਪਿਓਰ ਬੈਂਬਰ ਦੇ ਦੁਪੱਟੇ ਲੱਗੇ ਹੋਏ ਆ ਜੀ ਇਹਨਾਂ ਸੂਟਾਂ ਦੇ ਨਾਲ। ਇਸ ਤਰ੍ਹਾਂ ਦੇ ਨਾਲ ਖੁੱਲੇ ਡੁੱਲੇ ਦੁਪੱਟੇ ਹੈ। ਪ੍ਰਿੰਟਿੰਗ ਦੇਖੋ ਤੁਸੀਂ ਦੁਪੱਟਿਆਂ ਦੀ ਕਿੰਨੀ ਜ਼ਿਆਦਾ ਪਿਆਰੀ ਹੈ।
ਨੈਕਸਟ ਇਹ ਵਾਲਾ ਸੂਟ ਹੈ ਜੀ। ਪਹਿਲੀ ਨਜ਼ਰ ਦੇ ਵਿੱਚ ਹੀ ਦਿਲ ਦੇ ਵਿੱਚ ਉਤਰਨ ਵਾਲਾ ਸੂਟ ਹੈ। ਕਲਰ ਹੈ ਬਹੁਤ ਜ਼ਿਆਦਾ ਪਿਆਰਾ ਤੇ ਯੂਨੀਕ ਜਿਹਾ ਸ਼ੇਡ ਹੈ। ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹ ਵੇਅਰ ਕੀਤਾ ਹੋਇਆ। ਅਗਰ ਤੁਹਾਨੂੰ ਕੁਝ ਡਿਫਰੈਂਟ ਚਾਹੀਦਾ, then ਤੁਸੀਂ ਇਹ ਵਾਲਾ ਕਲਰ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਇਹ ਰਹਿਣੀ ਹੈ ਜੀ ਬਾਟਮ ਜਾਰਜੱਟ ਦੀ ਹੀ ਤੇ ਪਿਓਰ ਬੈਂਬਰ ਦਾ ਲੱਗਿਆ ਹੋਇਆ ਨਾਲ ਦੁਪੱਟਾ। ਬਿਲਕੁਲ ਲਾਈਟ weight ਦੁਪੱਟੇ ਨੇ ਜੀ ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਇਹ ਵਾਲੀ ਬਾਟਮ ਰਹੇਗੀ ਤੇ ਇਹ ਆ ਜਾਣਾ ਆਪਣਾ ਬੈਂਬਰ ਦਾ ਦੁਪੱਟਾ। ਸਾਰਾ ਦੁਪੱਟਾ ਫੁੱਲੀ ਪ੍ਰਿੰਟਡ ਹੈ। ਅੱਗੇ ਇਹ ਵਾਲਾ ਲਵੈਂਡਰ ਕਲਰ ਹੈ ਜੀ, ਠੀਕ ਹੈ। ਸਾਰਾ ਸਟੱਫ ਹੈ ਇਹ ਜਾਰਜੱਟ ਦਾ ਹੀ ਰਹੇਗਾ ਤੇ ਇਹ ਵਾਲੀ ਪਲੇਨ ਇਸ ਦੇ ਨਾਲ ਬਾਟਮ ਰਹੇਗੀ ਲਾਈਟ ਕਲਰ ਦੀ। ਇਹ ਦੁਪੱਟੇ ਦੀ ਪ੍ਰਿੰਟਿੰਗ ਹੈ ਜੀ। ਹਾਂਜੀ, ਅੱਗੇ ਇਹ ਵਾਲਾ ਸੂਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਦੇਖੋ। ਤੇ ਇਹ ਪਲੇਨ ਬਾਟਮ ਰਹੇਗੀ, ਨਾਲ ਰਹੇਗਾ ਪ੍ਰਿੰਟਡ ਜਾਰਜੱਟ ਦਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ। ਬੜਾ ਸੋਬਰ ਜਿਹਾ ਕਲਰ ਹੈ ਇਸ ਦਾ, ਇਸ ਤਰ੍ਹਾਂ ਦੇ ਨਾਲ ਹੈ। ਫਰੋਜੀ ਕਲਰ ਹੈਗਾ ਜਿਹੜਾ ਬੇਸ ਕਲਰ ਰਹੇਗਾ, ਲਾਈਟ ਫਰੋਜੀ ਸ਼ੇਡ, ਠੀਕ ਹੈ। ਵਿੱਚ ਬਲੂ ਕਲਰ ਦੇ, ਪਾਊਡਰ ਬਲੂ ਸ਼ੇਡ ਦੇ ਹੈਗੇ ਨੇ ਜਿਹੜੇ ਫਲਾਵਰਸ ਨੇ। ਸੀ ਗ੍ਰੀਨ ਕਲਰ ਵੀ, ਤੁਸੀਂ ਕਿਸੇ ਵੀ ਕਲਰ ਨੂੰ ਹਾਈਲਾਈਟ ਕਰ ਸਕਦੇ ਹੋ। ਇਹ ਹੈਗਾ ਜੀ ਬਾਟਮ ਦਾ ਸਟੱਫ ਤੇ ਇਹ ਹੈ ਜੀ ਦੁਪੱਟਾ। ਅੱਜ ਵਾਲੇ ਸੂਟਸ ਦੇ ਪ੍ਰਿੰਟ ਤਾਂ ਵਧੀਆ ਹੈ ਹੀ ਹੈ, ਬਟ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਨੇ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ ਤੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ।